Amritsar Fastway khabarnama ਵੱਲੋਂ ਲਗਾਤਾਰ ਸ਼ਹਿਰ ਦੀਆਂ ਸਮੱਸਿਆਵਾਂ ਨੂੰ ਉਜਾਗਰ ਕੀਤਾ ਜਾ ਰਿਹਾ ਹੈ। ਗੱਲ ਕਰੀਏ ਸੁਲਤਾਨਵਿੰਡ ਰੋਡ ਦੀ, ਜੋ ਸੜਕ ਤਰਨਤਾਰਨ ਨੂੰ ਲਿੰਕ ਕਰਦੀ ਹੈ, ਉਸ ਸੜਕ ਦਾ ਮੰਦਾ ਹਾਲ ਹੈ। ਥਾਂ ਥਾਂ ਤੇ ਟੋਏ ਪਏ ਹੋਏ ਹਨ। ਗੱਲਬਾਤ ਕਰਦਿਆਂ ਹੋਇਆਂ ਸ਼ਹਿਰ ਵਾਸੀਆਂ ਨੇ ਆਖਿਆ ਕਿ ਸ਼ਹਿਰ ਦੀਆਂ ਸੜਕਾਂ ਟੁੱਟੀਆਂ ਹੋਣ ਕਾਰਨ ਉਹਨਾਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਨਾਲ ਹੀ ਇਸ ਮੌਕੇ ਈ ਰਿਕਸ਼ਾ ਚਾਲਕਾਂ ਨੇ ਆਖਿਆ ਕਿ ਸੜਕਾਂ ਟੁੱਟੀਆਂ ਹੋਣ ਕਾਰਨ ਉਹਨਾਂ ਨੂੰ ਪਰੇਸ਼ਾਨੀਆਂ ਆ ਰਹੀਆਂ ਹਨ। ਉਹਨਾਂ ਨੇ ਈ ਰਿਕਸ਼ਾ ਪਲਟ ਜਾਂਦੇ ਹਨ, ਜਿਸ ਨਾਲ ਯਾਤਰੀਆਂ ਦਾ ਵੀ ਨੁਕਸਾਨ ਹੁੰਦਾ ਹੈ। ਇਸ ਮੌਕੇ ਗੱਲਬਾਤ ਕਰਦਿਆਂ ਹੋਇਆਂ ਸ਼ਹਿਰ ਵਾਸੀਆਂ ਨੇ ਆਖਿਆ ਕਿ ਨਗਰ ਨਿਗਮ ਨੂੰ ਜਲਦ ਸੜਕ ਦੀ ਮੁਰੰਮਤ ਕਰਵਾਉਣੀ ਚਾਹੀਦੀ ਹੈ, ਤਾਂ ਜੋ ਉੱਥੋਂ ਲੰਘਣ ਵਾਲੇ ਰਾਹਗੀਰਾਂ ਨੂੰ ਕੋਈ ਮੁਸ਼ਕਿਲ ਦਾ ਸਾਹਮਣਾ ਨਾ ਕਰਨਾ ਪਵੇ।
ਅੰਮ੍ਰਿਤਸਰ ਦਾ ਬਹੁਤ ਫੇਮਸ ਇਲਾਕਾ ਹੈ ਸੁਲਤਾਨਵਿੰਡ ਰੋਡ, ਤੇ ਤੁਸੀਂ ਸੜਕਾਂ ਦਾ ਹਾਲ ਦੇਖ ਹੀ ਰਹੇ ਹੋ ਇੱਥੇ ਕਿ ਅਗਰ ਸੜਕਾਂ ਬਣਦੀਆਂ ਵੀ ਆ ਤੇ ਜਦੋਂ ਬਾਰਿਸ਼ ਪੈਂਦੀ ਹੈ ਤੇ ਸੜਕਾਂ ਦੀ ਔਕਾਤ ਬਾਹਰ ਆ ਜਾਂਦੀ ਹੈ। ਇੱਕੋ ਹੀ ਬਾਰਿਸ਼ ਤੇ ਇੱਥੇ ਦੇਖੋ ਟੋਏ, ਪਤਾ ਨਹੀਂ ਕਿੰਨੇ ਕੁ ਐਕਸੀਡੈਂਟ ਰੋਜ਼ ਦੇ ਇੱਥੇ ਹੁੰਦੇ ਆ ਜੀ। ਮੇਨ ਏਰੀਆ ਜੀ ਪੂਰਾ ਅੰਮ੍ਰਿਤਸਰ ਦਾ, ਮੇਨ ਸ਼ਹਿਰ ਦਾ ਗੜ੍ਹ ਹੈ, ਤੇ ਇੱਥੋਂ ਨਿਕਲਣ ਲੱਗਿਆਂ ਕਿਸੇ ਕਿਸੇ ਟਾਈਮ ਤੇ ਇਦਾਂ ਦਾ ਹੁੰਦਾ ਕਿ 3-3 ਘੰਟੇ ਇੱਥੋਂ ਨਿਕਲਦਿਆਂ ਹੀ ਲੱਗ ਜਾਂਦੇ ਆ ਜੀ, ਇੰਨਾ ਰਸ਼ ਹੁੰਦਾ। ਕੋਈ ਮਤਲਬ ਕਿ ਇੱਥੇ ਏਰੀਏ 'ਚ ਸੁਣਵਾਈ ਵੀ ਕਹਿ ਲਓ ਕਿ ਕਿਸੇ ਦੀ ਨਹੀਂ ਹੈਗੀ। ਲੇਕਿਨ ਇਹ ਹੈਗਾ ਕਿ ਜੇ ਕੋਈ ਆਮ ਜਨਤਾ ਦਾ ਵਾਸੀ ਇੱਥੇ ਕਿਸੇ ਨਾਲ ਕੋਈ ਗੱਲ ਵੀ ਕਰਦਾ ਕਿ 100 ਝਗੜੇ ਹੋ ਜਾਂਦੇ ਆ, ਸਿਰਫ ਇੱਕ ਤੁਸੀਂ ਸਮਝੋ ਕਿ ਜਾਮ ਪਿੱਛੇ ਹੀ ਇੱਕ ਦੂਸਰੇ ਨਾਲ ਲੜ ਲੈਂਦੇ ਆ। ਤੇ ਸੜਕਾਂ ਦਾ ਹਾਲ ਤੁਸੀਂ ਦੇਖ ਲਓ, ਜੇ ਬਾਰਿਸ਼ 'ਚ ਕੋਈ ਪਾਣੀ ਭਰਿਆ ਹੋਵੇ ਤੇ ਬੰਦਾ ਵੈਸੇ ਹੀ ਡਿੱਗ ਪੈਂਦਾ। ਨਗਰ ਨਿਗਮ ਨੂੰ ਇਹੋ ਹੀ ਕਹਿਣਾ ਚਾਹਾਂਗੇ ਜੀ, ਕੋਈ ਨਾ ਕੋਈ ਇਹਦੀ ਕੇਅਰ ਕਰੋ ਤਾਂ ਕਿ ਕੋਈ ਵੱਡਾ ਹਾਦਸਾ ਨਾ ਵਾਪਰੇ। ਅਜੇ ਥੋੜ੍ਹੇ ਦਿਨ ਪਹਿਲਾਂ ਇਹ ਤਰਨਤਾਰਨ ਰੋਡ ਤੇ ਐਡਾ ਵੱਡਾ ਐਕਸੀਡੈਂਟ ਹੋਇਆ ਸਿਰਫ ਇਹ ਟੋਇਆਂ ਦੀ ਵਜ੍ਹਾ ਦੇ ਨਾਲ। ਬਟ ਫਿਰ ਵੀ ਪ੍ਰਸ਼ਾਸਨ ਨੂੰ ਚਾਹੀਦਾ ਕਿ ਇਹਨਾਂ ਚੀਜ਼ਾਂ ਵੱਲ ਧਿਆਨ ਦੇਣ ਤਾਂ ਕਿ ਅੱਗੋਂ ਕਿਸੇ ਦਾ ਕੋਈ ਵੱਡਾ ਹਾਦਸਾ ਜਾਂ ਨੁਕਸਾਨ ਨਾ ਹੋਵੇ।
ਵੇਖ, ਟੋਏ ਟਿੱਬੇ ਬੜੇ ਹੈਗੇ ਆ, ਕੀ ਕਰਦਾ, ਗੱਡੀਆਂ ਪਲਟਦੇ ਡਰ ਲੱਗਦਾ ਹੈ। ਗੱਡੀ ਬੜੀ ਹੌਲੀ ਚਲਾਉਣੀ ਸਾਨੂੰ ਤੇ ਗੌਰਮੈਂਟ ਕਰਦੇ ਕਿ ਉਹ ਸੜਕ ਬਣਨੀ ਚਾਹੀਦੀ, ਹੋਰ ਕੀ, ਸਾਫ ਸਫਾਈ ਹੋਣੀ ਚਾਹੀਦੀ। ਅੱਜ ਗੰਦ ਕਿੰਨਾ ਪਿਆ ਗੱਡੀਆਂ ਅੱਗੇ, ਕੂੜੇ ਵਾਲੇ ਗੱਡੀਆਂ ਹੁੰਦੀਆਂ ਸੀ, ਉਹ ਵੀ ਬੰਦ ਹੋ ਗਈਆਂ। ਕੀ ਕਰ ਸਕਦੇ ਹੋ ਗਰੀਬ ਬੰਦਾ? ਗਰੀਬ ਬੰਦਾ ਜੋ ਮਿਹਨਤ ਕਰਕੇ ਉਹੀ ਖਾਣਾ ਹੈ।
ਅੰਮ੍ਰਿਤਸਰ ਸੁਲਤਾਨਵਿੰਡ ਰੋਡ ਤੋਂ ਜਿਹੜੀ ਸੜਕ ਤਰਨਤਾਰਨ ਰੋਡ ਤੇ ਲਿੰਕ ਰੋਡ, ਜਿਹਨੂੰ ਪਹਿਲਾਂ ਗੰਦਾ ਨਾਲਾ ਵੀ ਕਹਿੰਦਾ ਸੀ, ਉਸ ਸੜਕ ਦੇ ਉੱਪਰ ਅਸੀਂ ਖੜ੍ਹੇ ਹਾਂ। ਤੁਸੀਂ ਸੜਕ ਦੇ ਹਾਲਾਤ ਤਾਂ ਵੇਖ ਹੀ ਲਏ ਵੀ ਕਿ ਸੜਕ ਥਾਂ ਥਾਂ ਤੋਂ ਟੁੱਟੀ ਹੋਈ ਹੈ। ਇਸ ਮੌਕੇ ਗੱਲਬਾਤ ਕਰਦੇ ਹੋਏ ਰਾਹਗੀਰਾਂ ਨੇ ਆਖਿਆ ਕਿ ਨਗਰ ਨਿਗਮ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਤੇ ਪਹਿਲ ਦੇ ਆਧਾਰ ਤੇ ਸੜਕ ਦਾ ਨਿਰਮਾਣ ਕਰਨਾ ਚਾਹੀਦਾ ਤਾਂ ਜੋ ਉਹਨਾਂ ਨੂੰ ਉੱਥੋਂ ਲੰਘਣ ਵਾਸਤੇ ਕੋਈ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। Amritsar Fastway khabarnama ਲਈ ਸਹਿਯੋਗੀ ਵਿਜੇ ਕੁਮਾਰ ਦੇ ਨਾਲ ਰਕੇਸ਼ ਕੁਮਾਰ।